ਨੱਚਦੀ ਟੱਪਦੀ ਆਓ ਸਾਡੇ ਜੱਟ ਜੀਰੇ ਤੋਂ, ਨੱਚਦੀ ਟੱਪਦੀ ਆਓ ਸਾਡੇ ਜੱਟ ਜੀਰੇ ਤੋਂ।
ਨੀ ਕੁੜੀਏ, ਤੂੰ ਨਹੀਂ ਨੱਚਣਾ, ਬਹਿ ਜਾ। ਸਾਡੀ ਵੈਸੇ ਸਾਡੀ ਭੈਣ ਹੀਰਿਆਂ ਵਰਗੀ ਆ, ਉਹਦਾ ਕੋਈ ਮੁੱਲ ਨਹੀਂ ਹੈਗਾ।
3100 ਪੌਂਡ, 3100 ਪੌਂਡ।
ਹਾਂ,
ਮੂੰਹ ਧੋ ਗਿਆ ਸਾਰੀਆਂ।
ਤੇ
ਸਾਰੇ ਜਾਣੇ ਮੈਂ ਪਤਾ ਲਾ।
ਕਿੰਨੇ ਸ਼ਗਨ ਲਿਆ ਭੱਜ ਜਾ, ਮੈਂ ਤੈਨੂੰ ਦੱਸਦਾ, ਫੋਕਾ ਜਿਹਾ ਨਾ ਇੱਥੇ ਬੋਲੀ ਜਾ।
ਮੈਨੂੰ ਵੀ ਦੇ ਦੇ ਜੇ।
ਹਾਂਜੀ, welcome back ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ।
ਦੂਜੇ ਆਏ, ਕਿੱਥੇ ਆਏ ਹੋਏ
ਅੱਜ ਅਸੀਂ ਪਹੁੰਚੇ ਹਾਂ ਦੂਸਰੇ ਫਰੈਂਡ ਦੇ ਘਰੇ, ਜਿੱਥੇ ਅਸੀਂ ਜਾਂਦੇ ਹੁੰਦੇ ਸੀ, ਜਿਹੜਾ ਕਿ ਵੱਜਦਾਗਾ ਇਹਦਾ ਪੇਕਾ ਘਰ।
ਤੇਰਾ ਸਹੁਰੇ ਘਰ।
ਤੇ ਅੱਜ ਸਾਡਾ ਇੱਧਰ ਤੀਜਾ ਦਿਨ ਆਇਆ। ਅਸੀਂ 2 ਦਿਨ ਪਹਿਲਾਂ ਆ ਗਏ ਸੀਗੇ ਤੇ ਅੱਜ ਇਹਦੇ ਇੱਥੇ ਇਹਨੇ ਇੱਕ ਕੁੜੀ ਨੂੰ ਤਿਆਰ ਕੀਤਾ, ਭੈਣ ਨੂੰ, ਤੇ ਮੇਕਅਪ ਕੀਤਾ ਉਹਦਾ, ਤੇ ਉਹਨਾਂ ਦੇ ਹਸਬੈਂਡ ਨੇ ਆਉਣਾ ਉਹ ਸਰਪ੍ਰਾਈਜ਼ ਲਈ, ਹਨਾ?
ਹਾਂ, ਅੱਜ ਉਹ ਸਰਪ੍ਰਾਈਜ਼ ਦੇਣਾ ਉਹਨੂੰ, ਜਸ ਵੀਰੇ ਨੂੰ।
ਸਰਪ੍ਰਾਈਜ਼। ਹਾਂ,
ਮਤਲਬ ਕਿ ਅੱਜ ਪਤਾ ਨਹੀਂ ਕਿਹੜਾ ਡੇ ਆ, ਮੈਂ ਆਪਾਂ ਤਾਂ ਆਪ ਤਾਂ ਤਿਆਰ ਹੋਏ ਨਹੀਂ।
ਆ ਗਿਆ ਮੈਨੂੰ ਲੱਗਦਾ ਫੜਕਾ ਵਾ।
ਵੇਖੀ ਕੌਣ ਆ ਦੇਖ।
ਚਲੋ ਫਿਰ ਆ ਜਾਓ
ਆਪਾਂ ਤਾਂ ਤਿਆਰ ਵੀ ਨਹੀਂ ਹੋਏ, ਨਾ ਮੈਂ ਨਹਾਤੀ ਆ, ਨਾ ਮੈਂ ਤਿਆਰ ਹੋਈ ਅੱਜ, ਉਦਾਂ ਹੀ ਆ।
ਆਪ। ਠੰਡ ਬੜੀ ਹੈ, ਨਹਾਉਣ ਦੀ ਲੋੜ ਹੀ ਨਹੀਂ।
ਤੇ ਹੁਣ ਆਪਾਂ ਜਾ ਰਹੇ ਹਾਂ ਉੱਪਰ।
ਉੱਪਰ
ਅਸੀਂ ਦੁਲਹਨ ਤਿਆਰ ਕਰਕੇ ਉੱਪਰ ਬਿਠਾ ਦਿੱਤੀ ਸੀਗੀ।
ਹੈ, ਠੀਕ ਹੈ।
ਮੈਂ ਕਿਹਾ ਦੁਲਹਨ ਤਿਆਰ ਕਰਕੇ ਉੱਪਰ ਬਿਠਾਤੀ ਆ। ਤੇ ਫਿਰ ਕੋਈ ਫਲਾਵਰ, ਇਹ ਜਦੋਂ ਫਲਾਵਰ ਨਹੀਂ ਲੈਂਦਾ ਸੀ, ਨਾਲੇ ਘਰ ਵੀ ਵਿਖਾ ਦੇ। ਘਰ ਵੈਸੇ ਅਸੀਂ ਬਾਅਦ ਚੋਂ ਦਿਖਾਵਾਂਗੇ ਤੁਹਾਨੂੰ।
ਘਰ ਕੀ ਦੇਖਣਾ।
ਦੁਲਹਨ ਆ ਬੈਠੀ ਹੈ, ਦੇਖੋ, ਬੜੀ ਸੋਹਣੀ ਲੱਗ ਰਹੀ ਹੈ। ਹਜੇ ਚੂੜਾ ਚਾੜਾ ਪਾ ਰਹੇ ਹਾਂ ਅਸੀਂ।
ਅੱਛਾ,
ਮੇਰੇ ਲਈ ਦੋ ਫੋਨ। ਮੈਂ ਕਮਲ ਨੂੰ ਕਿਹਾ ਗਜਰੇ ਲਾ ਦੇ, ਚੂੜਾ ਪਾ ਲਾ, ਕਿਉਂਕਿ ਇਹਦੀ ਮੈਰਿਜ ਨੂੰ ਵੀ ਹਜੇ ਥੋੜਾ ਟਾਈਮ ਹੀ ਹੋਇਆ ਤੇ ਇਦਾਂ ਹੀ ਰਹਿੰਦੀ ਆ ਇਹ। ਬੰਦਾ ਥੋੜਾ ਬਹੁਤਾ ਮਨ ਬਣ ਠਣ ਕੇ ਰਵੇ। ਕਮਲ, ਇੱਧਰ ਦੇਖਾ ਫਿਰ।
3 ਸਾਲ ਹੋ ਗਏ, 3 ਸਾਲ।
3 ਸਾਲ ਇੰਨੇ ਨਹੀਂ ਹੁੰਦੇ, ਪਰ ਉਦਾਂ ਸੋਹਣੀ ਲੱਗਦੀ ਪਈ ਆ।
ਤੂੰ ਚੜਾ।
ਨਹੀਂ ਨਹੀਂ, ਸੋਹਣੀ ਲੱਗਦੀ ਪਈ ਆ ਕਮਲ। ਫਿਰ ਆਪਦਾ ਦੁਪੱਟਾ ਠੀਕ
ਆ ਦੇਖੋ ਪੋਜ਼
ਮੇਰੀ ਵਾਰੀ
ਕਰਕੇ ਫਿਰ
ਸਿਖਾਉਂਦੀ ਪਈ। ਆਹ ਦੇ ਵਿਆਹ 'ਚ ਪੋਜ਼ ਵੱਜਣਾ ਨਹੀਂ, ਪੋਜ਼ ਸਿਖਾਉਂਦੀ ਆ।
ਹਣਾ, ਹੈਪੀ ਵੈਲੈਂਟਾਈਨ ਵਾਲੇ ਦਿਨ ਮੇਰੀ ਵਾਰੀ।
ਕਿਹੜੇ ਵੈਲੈਂਟਾਈਨ ਦੇ?
ਹਾਏ, ਬਣਾ ਬਣਾਉਂਦਿਆ ਵਾ ਤੂੰ।
ਦੇਖ ਕਮਲ, ਏਦਾਂ ਮਤਲਬ ਕਿ ਪਹਿਲਾਂ ਬਿੰਦੀ ਜੀ ਠੀਕ ਕਰਕੇ, ਫਿਰ ਆਪਦੇ ਉਵੇਂ ਵਾਲਾਂ ਨੂੰ ਠੀਕ ਕਰਕੇ, ਫਿਰ ਏਦਾਂ ਕਰਕੇ, ਫਿਰ ਏਦਾਂ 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 ਘੁੰਮ ਕੇ ਕਿੱਦਾਂ ਹੋਣ ਲੱਗ ਜੀ।
ਏਦਾਂ ਏਦਾਂ
ਆ ਵੀ ਚੂੜੀ ਵੱਜਰੀ।
ਥਰੀ
ਹਨੀ, ਕੇਸ ਹੋ ਜਾਣਾ ਵਾ।
ਦੇ ਕੀ ਕਰਦੀ ਇਹ?
ਨਹੀਂ, ਇੰਸਟਾ ਤੇ ਫਾਲੋਅਰਸ ਕਿੰਨੇ ਦੱਸੀ ਮੈਨੂੰ? ਦੱਸੀ ਇੰਸਟਾ ਤੇ ਫਾਲੋਅਰ।
ਭੱਜੀ ਆਉਂਦੀ ਆ ਹੁਣ।
ਦੇਖ ਕਮਲ, ਜਿੱਦਾਂ ਹੁਣ ਏਦਾਂ ਬਿੰਦੀ ਠੀਕ ਕੀਤੀ ਨਾ, ਏਦਾਂ ਬਿੰਦੀ ਠੀਕ ਕੀਤੀ, ਫਿਰ ਆਪਦੇ ਵਾਲ ਜੇ ਠੀਕ ਕਰਕੇ, ਫਿਰ ਏਦਾਂ ਏਦਾਂ ਘੁੰਮ ਕੇ, ਫਿਰ ਤੁਹਾਡਾ ਸੰਗ ਜੇ ਕੇ ਜਾਏ
ਹੂੰ ਹੂੰ
ਹਾਏ, ਮੇਰਾ ਕਮਰ ਚੁੱਕਾ।
ਆਏ ਨਾ।
ਇਹ ਤਾਂ ਬਹੁਤ ਸ਼ਰਮੀਲੀ ਕੁੜੀ ਆ। ਤੂੰ ਬਲੌਗ ਬਣਾਉਣ ਲੱਗ ਗਿਆ ਫੇਰ ਮੇਰੇ ਮੁੰਦਰੀ ਪਾਉਂਦੀ ਤੂੰ।
ਵਿਆਹ ਕੋਈ ਕਰਨਾ ਚਾਹੀਦਾ। ਇੰਨੇ ਤਾਂ ਤੇਰੇ ਲੱਛਣ ਮੂਵੀ ਵਾਲੇ ਨੇ ਨੀ ਕੀਤੇ। ਹੁਣ ਉਹਦੇ ਉਹ ਹੱਥ ਵੱਲ ਝਾਕਣਾ, ਨੈਚੁਰਲ ਹੱਥ ਵੱਲ। ਹਾਂ,
ਸੁੱਟਾਂਗੇ।
ਚਲੋ ਪਾਓ ਸ਼ਗਨ।
ਮੇਰਾ ਸ਼ਗਨ ਲਿਆ, ਠੀਕ ਆ ਨਾ?
ਤੇ ਫਿਰ ਦੇਖ ਲਿਓ, ਨਹੀਂ ਤੇ ਫਿਰ।
ਸ਼ਗਨ ਲਿਆ, ਭੱਜ ਜਾ, ਮੈਂ ਤੈਨੂੰ ਦੱਸਤਾ, ਫੋਕਾ ਜਿਹਾ ਨਾ ਇੱਥੇ ਬੋਲੀ ਜਾ।
ਮੈਨੂੰ ਵੀ ਦੇ ਦੇ ਜੇ ਹੈਗੇ ਤਾਂ।
ਉਹੀ ਤਾਂ ਦਾ ਨੋਟ ਦੀ।
ਆਪਣੇ ਘਰ ਵਾਲੇ ਤੋਂ ਮੰਗੋ।
ਮੇਰਾ ਘਰ ਵਾਲਾ ਘਰੇ ਨਹੀਂ ਹੈਗਾ।
ਬਾਅਦ ਚ ਮੋੜ।
ਆ ਵੇਲਾ ਕਹਿੰਦੀ ਬਾਅਦ ਚ ਮੋੜਦੀ, ਮੈਂ ਕੋਈ ਮੋੜ।
ਹਾਏ ਕਮਲ, ਗਰੋਸਰੀ ਦਾ ਗਰੋਸਰੀ ਦਾ ਸਮਾਨ ਲਿਆਉਣਾ ਭੈਣ, ਬਹੁਤ ਔਖਾ ਹੋਇਆ ਪਿਆ ਸਾਡਾ ਤਾਂ।
ਚੱਲ ਆਹੀ ਮੈਨੂੰ ਦੇ ਦੇ, ਮੈਂ ਫੋਟੋ ਲਵਾ ਆ ਵੀ ਗਰੀਬ ਆ, ਮੇਰੇ ਦੀਦੀ।
ਲੈ ਸਾਡੀ ਫੋਟੋ ਖਿੱਚ ਦੇ।
ਹਾਂ।
ਫੋਨ ਕਿੰਨਾ ਦਾ ਪਿਆ?
ਮੇਰਾ ਫੋਨ ਆਉਂਦਾ ਪਿਆ।
ਆਹ ਫਿਰ ਉਹ ਦਊਗੀ।
ਮੈਂ 20 ਕਿੱਥੋਂ ਦੇਣੇ ਆ?
ਨਹੀਂ, ਡਬਲ ਉਹਨਾਂ ਨੇ ਦੇਣੇ ਆ।
ਚੌਂਕੜੀ ਮਾਰ ਕੇ ਬਹਿ ਜਾ, ਚੌਂਕੜੀ ਮਾਰ ਕੇ।
ਉਹ ਉਹਨਾਂ ਨੇ ਦੇਣੇ ਹੁੰਦੇ ਡਬਲ।
ਡਬਲ ਉਹਨੇ ਦੇਣੇ ਆ, ਤੂੰ ਫੋਨ ਦੇ ਦੇ।
ਵੇ ਤੂੰ ਕਿਵੇਂ ਜਿਵੇਂ ਪੋਤੀ ਬਿਠਾ ਚੱਜ ਨਾਲ ਬਹਿ, ਚੌਂਕੜੀ ਮਾਰ ਕੇ।
ਮੈਨੂੰ ਏਦਾਂ ਦਾ ਫੋਨ ਇੱਕ ਹੋਰ।
ਇੱਕ ਹੋਰ ਆਈਫੋਨ ਏਦਾਂ ਦਾ।
ਮੈਂ ਫੋਨ ਦਿੱਤਾ, ਮੈਨੂੰ ਇਹ ਤੋਂ ਮਤਲਬ ਵੀ ਵੱਡਾ ਫੋਨ ਚਾਹੀਦਾ।
ਵੇ ਤੂੰ ਤਾਂ ਆਇਆ ਬਟੇ ਚ ਲਾਗੀ ਬੈਠੇ ਹੁੰਦੇ।
ਉਹ ਵੇਖ, ਉਹ ਮੰਗਦਾ ਪਿਆ ਤੇਰੇ ਤੋਂ ਪੈਸੇ, ਦੇ ਉਹਨੂੰ। ਉਹਨੇ ਫੋਨ ਦਿੱਤਾ ਤੈਨੂੰ, ਵੱਡਾ ਫੋਨ ਚਾਹੀਦਾ ਹੁਣ ਦੇਣ ਵਾਸਤੇ ਉਹਨੂੰ।
ਨਾ ਫੜੋ ਇੱਕ ਤੁਹਾਡਾ ਫੋਨ ਨਾਲ ਜੋੜ ਕੇ ਦੋ ਮੈਂ ਵਾਪਸ ਕਰ।
ਨਾ, ਸਾਨੂੰ ਨੰਗ ਕਰਨਾ ਹੁਣ ਤੇਰੇ ਮੇਕਅਪ ਕੀ ਕਰਤਾ ਸੀ।
ਚੱਜ ਨਾਲ ਬਹਿ ਜਾਵੇ।
ਲਿਆਉਣੇ ਆ। ਆ 16 ਨੂੰ।
ਜੱਸ ਜੱਸ ਦੀ ਅੱਖਾਂ ਬੰਦ ਕਰਕੇ ਲਿਆ।
ਵਲੌਗ ਤਾਂ ਬਣਾ ਲਾ।
ਨਹੀਂ ਨਹੀਂ, ਤੁਸੀਂ ਨਾ ਦਰਵਾਜ਼ਾ ਨਹੀਂ, ਬਲਬ ਜਗਾਇਓ ਆਪਣੀ ਦੀਦੀ।
ਅੱਖਾਂ ਵਲੌਗ ਬਣਾ ਲਾ।
ਪਹਿਲੇ ਹੁਆ ਖੋਲਦਾ ਫੜੇ ਤੁਹਾਡਾ।
ਮੈਨੂੰ ਬਾਹਰ ਕੱਢੋ।
ਪਹਿਲੇ ਹੁਆ ਖੋਲਦਾ, ਉਹ ਬਾਂਦਰੀਆਂ ਆਈਆਂ ਨੇ।
ਹੁਣ ਦੇ ਖੁੱਲ ਗਿਆ।
ਬੂਹਾ ਖੋਲਦਾ।
ਵਾਓ, ਦੱਸ।
ਹਾਂ।
ਟੋਪੀ ਟਾਪੀ ਲਾ ਦੇ ਆਪਦੀ ਸਾਰੀ।
ਆਹੋ।
ਤੇਰਾ ਫਸਟ ਰਿਐਕਸ਼ਨ ਵੇਖਣਾ।
ਵੀਰਾ ਮੇਰਾ ਕੰਮ ਤੋਂ ਆਇਆ ਤੇ ਭਾਬੀ ਨੂੰ ਅਸੀਂ ਪੂਰਾ ਇਦਾਂ ਬਣਾਇਆ ਹੋਇਆ ਦੁਲਹਨ ਵਾਂਗ, ਤੇ ਹੁਣ ਦੇਖਦੇ ਆ ਪਸੰਦ ਆਉਂਦੇ ਆ ਕਿ ਨਹੀਂ। ਵੀਰਾ ਵਿਚਾਰਾ
ਵਿਆਹ ਕਰਾਇਆ ਮੈਂ।
ਇੰਨਾ ਪੂਰੀ ਟੋਪੀ ਲਾ
ਟੋਪੀ ਲਾ।
ਯਾਰ ਮੇਰੇ ਨਹੀਂ ਸੈੱਟ ਹੋਣਾ ਮੇਰਾ।
ਜੇਬਾਂ ਚੋਂ ਗਲਵਜ਼ ਕੱਢ ਅੱਗੇ।
ਦੇਖ ਦੇਖ ਕਿੰਨੀ ਖੁਸ਼ੀ ਚੜੀ ਆ ਵਿਆਹ ਦੀ।
ਮੈਂ ਤੂੰ ਮੇਰਾ ਜਲੂਸ ਕੱਢਣ ਤੇ ਰਹਿਣਾ ਵਾ। ਹਾਂ ਵੇਲਾ ਹੈਪੀ। ਕੀ ਹੋਇਆ ਮੇਰੇ? ਜਦੋਂ ਮੈਂ ਕਮਰ ਮਾਰਦੀ ਉਹਦੇ ਵੀਡੀਓ ਬਣਾਉਂਦਾ ਮੇਰੇ।
ਵੇਖ ਨੱਚਦੇ ਆ, ਉਹਨੇ ਗਾਣਾ ਲਾਓ। ਨੱਚਦੀ ਟੱਪਦੀ ਆਊ ਸਾਡੀ ਜੰਨ ਜੀਰੇ ਤੋਂ।
ਚਲੋ ਚਲੋ।
ਨਹੀਂ, ਮੈਂ ਸਰਬਾਲਾ
ਨੇ ਆ ਜਾਣਾ ਵੀ ਵਾਸ਼ਰੂਮ ਚ ਆ।
ਸਰਬਾਲਾ ਨਿੱਕਾ ਸੋਹਣਾ ਲੱਗਦਾ, ਮੈਂ ਨਾਲ ਸਰਬਾਲਾ ਪਾਉਂਦੀ ਉਹਦੇ।
ਨਹੀਂ, ਵੱਡਾ ਹੀ ਹੁੰਦਾ ਹੈ।
ਸਰਬਾਲਾ ਤਾਂ ਭਰਾ ਹੀ ਹੁੰਦਾ ਹੈ।
ਆ ਵੀ ਆ ਬਹਿ ਜਾਊਗਾ ਆ ਰਿਹਾ।
ਐਡਾ ਵੱਡਾ ਨਾਲ ਹੀ ਤੇ ਸਰਬਾਲਾ।
ਉਹੀ ਵੱਡਾ ਏਜ ਤਾਂ ਛੋਟੀ ਆ।
ਕੱਦ ਹੀ ਵੱਡਾ।
ਕੱਦ ਹੀ ਵੱਡਾ ਹੈ ਤਾਂ ਸਾਰਾ ਹਜੇ 19 ਸਾਲਾਂ ਦਾ ਹੀ ਆ।
ਉਹ ਵੀ ਮਰਾਸੀ ਬਣ ਲੱਗਾ।
ਇੰਨੇ ਸਾਲਾਂ ਦੀ ਤੂੰ ਤੇ ਮੁੰਡਾ। ਨਹੀਂ ਨਹੀਂ, ਸੌਰੀ।
ਨਹੀਂ।
ਆ ਫੜੀ ਹੈਪੀ, ਆ ਜਾ।
ਲੈ ਰੀਬਨ।
ਸਿਸਟਮ ਕੀ ਹੈ ਜਨਾਬ, ਮੈਂ ਐਨਵਰਸਰੀ ਦਾ।
ਵੈਸੇ ਜੀਜਾ ਕੀਤਾ।
ਇਹ ਕਹਿੰਦੀ ਮੈਂ ਤਿਆਰ ਹੋਣਾ, ਮੈਂ ਤਿਆਰ ਕਰਤੀ ਤੇ ਸੀਗੇ ਚੱਲ।
ਸਾਲੀਆਂ ਨੇ ਸਾਲੀਆਂ।
ਸਾਰੀਆਂ ਨੇ ਸਾਰੀਆਂ ਨੇ ਨੱਚ ਲਾ।
ਖਾਤੇ 'ਚ ਆ
100 ਹੀ ਪਾਉਣ ਚਾਹੀਦੇ ਬਸ ਸਾਨੂੰ
ਕਿੰਨੇ?
ਮੇਰੇ ਤਾਂ ਖਾਤੇ 'ਚ ਆ।
100 ਹੀ।
ਨਹੀਂ, ਹੁਣ ਤਾਂ ਕੁੜੀਆਂ ਵੀ ਨੱਚਦੀਆਂ।
100 ਵਾਲਾ ਤੁਹਾਡਾ ਮੂੰਹ ਹੈਗਾ ਏ।
ਨਹੀਂ, ਹੁਣ ਤਾਂ ਕੁੜੀਆਂ ਵੀ ਨੱਚਦੀਆਂ ਨੇ ਵੇਖ ਕੇ।
ਆਹ ਫਿਰ ਆਹ ਰੋਕ ਕੇ ਮੈਨੂੰ ਇਹ ਕਿੱਡੀ ਤੁਸੀਂ ਬਰੀਜਾ ਦਿੱਤੀ ਮੈਨੂੰ।
ਰੁਕ ਜਾ। ਨਹੀਂ, ਤੁਸੀਂ ਪੈਸੇ ਮੰਗੋ, ਕਿੰਨੇ ਪੈਸੇ ਚਾਹੀਦੇ ਤੁਹਾਨੂੰ?
ਅਸੀਂ ਖਾਤਾ ਦੇ ਦਿੰਨੇ ਆ ਸਾਨੂੰ 3100।
3100 ਵਾਲੀਆਂ ਸਾਲੀਆਂ ਵੀ ਚਾਹੀਦੀਆਂ।
ਵੈਸੇ ਸਾਡੀ ਭੈਣ ਹੀਰਿਆਂ ਵਰਗੀ ਆ, ਉਹਦਾ ਕੋਈ ਮੁੱਲ ਨਹੀਂ ਹੈਗਾ।
3100 ਪੌਂਡ, 3100 ਪੌਂਡ।
ਹਾਂ,
ਮੂੰਹ ਧੋ ਕੇ ਆਈ।
ਤੇ ਸਾਡੀ ਭੈਣ, ਮੇਰੀ ਗੱਲ ਸੁਣ, ਸਾਡੀ ਭੈਣ ਤਾਂ ਹੀਰਿਆਂ ਨਾਲੋਂ ਵੀ ਵੱਧ ਆ, ਉਹਦਾ ਕੋਈ ਮੁੱਲ ਨਹੀਂ।
ਹੀਰੇ ਤੇ ਸਾਡਾ ਭਰਾ ਦੇਖ, ਸਾਡਾ ਭਰਾ ਵੀ ਹੀਰਿਆਂ ਵਰਗਾ ਏ।
ਸਾਡਾ ਉਹ ਜੀਜਾ ਜਾਣਦਾ ਆ, ਹਨਾ?
ਹਾਂ।
ਜੀਜੇ ਨੂੰ ਪਤਾ ਭੈਣ ਸਾਡੇ ਤੋਂ
ਕੱਦ ਕਾਠ ਦੇਖ,
ਅਸੀਂ ਪਤਾ ਹੀਰਿਆਂ ਵਰਗਾ, ਤਾਂ ਹੀ ਤਾਂ ਬਸ ਪੌਂਡ ਹੀ ਮੰਗਣ ਦੇ, ਥੋੜੇ
ਕੋਈ ਨਹੀਂ ਵੱਡਾ।
ਕੱਦ ਕਾਠ ਦੇਖ ਹੁੰਦਾ ਹੀਰਿਆਂ ਵਰਗੇ
ਪੈਸੇ।
ਤੇ ਅਸੀਂ ਤਾਂ ਹੀ ਫਿਰ ਘੱਟ ਮੰਗਦੇ ਪਏ ਆ ਨਾ।
ਦਾ।
ਉਹ ਦੇ ਦਸ ਦਸ ਦਸਾਂ ਦਾ ਨੋਟ।
ਨਹੀਂ, ਏਡਾ
ਦੇ ਦੇ, ਫਿਰ ਅੰਦਰ ਜਾਣ ਦੇਵਾਂਗੇ।
ਹਾਂ,
ਬਸ ਬਹੁਤ ਆ।
ਬਸ ਇੰਨੇ ਕੋਈ।
ਹਾਂ,
ਬਸ ਬਹੁਤ।
ਥੋੜੇ ਇੰਨੇ
ਜੀਜਾ ਵਾਰਾਂ ਦੇ ਵਿੱਚ ਤੂੰ ਕਰਦਾ ਵਾ।
ਵਾਰ ਵਾਲੇ ਰੱਖ
ਪਰ ਅਸੀਂ ਵਾਰਾ ਨਹੀਂ ਨਾ।
ਅਸੀਂ ਮਾਰਾ ਨਹੀਂ ਨਾ ਜਣੇ ਖਣੇ ਨੂੰ ਅਸੀਂ ਪੌਂਡ ਦੇਈਏ ਫਿਰ ਕੇ।
ਨਹੀਂ, ਜੀਜਾ ਮੀਟ ਫੈਕਟਰੀ 'ਚ ਕੰਮ ਕਰਦਾ ਤੇ 10 10 ਪਾਉਂਡ ਹੀ।
ਚਿਕਨ ਲਿਆ ਦਾਂਗੇ ਤੁਹਾਨੂੰ,
ਚਿਕਨ ਲਿਆ ਦਾਂਗੇ।
ਚਿਕਨ ਅਸੀਂ ਖਾਂਦੇ
ਆਹੋ, ਚਿਕਨ ਲਿਆ ਦਾਂਗੇ ਨਾ।
ਆਈ ਆਈ ਕਾਰਡ ਲਾ ਲਓ।
ਨਹੀਂ ਆ।
ਵੇਖੀ ਜਾਇਓ ਫਿਰ ਪਾਸੇ ਰੱਖ ਕੇ।
ਆ ਵੇਖ, ਜੀਜਾ ਤਾਂ ਇੰਨਾ ਸੀਗਾ ਵੀ I card ਪਾ ਕੇ ਆਇਆ ਬਾਹਰ ਵਾਲਾ।
ਚੱਲ ਸਾਨੂੰ I card ਹੀ ਦੇ ਦੇ, ਐਂਟਰੀ ਤਾਂ ਮਾਰਾਂਗੇ।
ਹੁਣ ਵਿਆਹ ਕਰਾ ਕੇ ਭਾਜੀ ਨਾਲ ਫੇਰ ਸ਼ਿਫਟ ਲਾਉਣ ਜਾਣਾ ਬਾਅਦ ਚੋਂ।
ਲੈ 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 ਕੱਢ
ਹਾਂ।
ਛੇਤੀ ਕਰੋ ਫਿਰ, ਵੀਰੇ ਦੀ ਸ਼ਿਫਟ ਅੱਜ ਰਾਤ ਦੀ ਫੇਰ।
ਯਸ।
ਕਿਹੜੇ ਦੀ? ਆ ਲੈ।
ਤੇਰੀ।
ਲੈ ਆ ਵੀ ਦੇਤਾ ਤੁਹਾਨੂੰ।
ਚਲੋ ਲੰਗਰ ਦੋ।
ਜੀਜੇ ਨੇ ਆਪਣੀ ਆਈਡੀ ਦੇ ਦਿੱਤੀ ਸਾਨੂੰ।
ਹਾਂ,
ਹੂੰ।
ਚਲੋ ਰੀਬਨ ਕਟਾਓ।
ਆਹੋ ਓਏ,
ਚਲੋ
ਸਾਡਾ ਤੌਲੀਆ ਨਹੀਂ ਘੱਟ।
ਨੱਚਦੀ ਟੱਪਦੀ ਆਓ ਸਾਡੇ ਜੰਨ ਜੀਰੇ ਤੋਂ, ਨੱਚਦੀ ਟੱਪਦੀ ਆਓ ਸਾਡੇ ਜੰਨ ਜੀਰੇ ਤੋਂ।
ਤੌਲੀਆ ਵੰਡ ਦੇ।
ਨਹੀਂ ਕੁੜੀਏ, ਤੂੰ ਨਹੀਂ ਨੱਚਣਾ, ਬਹਿ ਜਾ।
ਕੱਖ ਵੀ ਨਹੀਂ ਆਉਣਾ।
ਨਹੀਂ ਆਟਾ ਕੁੜੀਆਂ ਵੀ ਹਾਏ ਮੇਰੀ ਭਾਬੀ,
ਨਹੀਂ, ਤੂੰ ਸਾਡੀ ਨੱਕ ਵਢਾਉਣੀ ਆ? ਬਹਿ ਚੁੱਪ ਕਰਕੇ ਇੱਥੇ ਬਹਿ ਮੇਰੀ ਭੈਣ।
ਉਹ ਵਾਹਿਗੁਰੂ।
ਭਾਬੀ ਆ ਗਈ ਸਾਡੀ।
ਥੂ ਥੂ ਥੂ।
ਮੈਂ ਕਿ ਚਿਕਨ ਨਾਲ ਮਾਰਿਆ, ਚਿਕਨ ਮਾਰਿਆ ਮੇਰਾ,
ਦੇਖ ਦੇਖ ਭਾਬੀ ਨੂੰ ਦੇਖ, ਕਿੰਨੀ ਸੋਹਣੀ ਲੱਗਦੀ ਪਈ ਆ।
ਚਿਕਨ ਮਾਰਿਆ ਮੇਰੇ ਨਾਲ ਫੜਿਆ।
ਆਹੋ,
ਬਸ ਲੈ, ਮੁੰਡਾ ਤਾਂ ਸਾਡਾ ਸੰਗੀ ਜਾਂਦਾ ਤੇ ਪੂਣੇ ਨੀ ਸੰਗਦਾ।
ਨਹੀਂ, ਤੇਰੇ ਕਹਿਣ ਦਾ ਕੀ ਮਤਲਬ ਆ? ਸਾਡੀ ਕੁੜੀ ਤੇਜ਼ ਆ।
ਤੁਹਾਡਾ ਮੁੰਡਾ ਫਿਰ ਸਿੱਧਰਾ ਹੋਣਾ ਪੱਕਾ।
ਅੱਗ ਦੀ ਨਾਲ।
ਹਣੀ ਚੱਲ ਫੋਟੋ ਕਰ।
ਮਿਲਣੀਆਂ ਤਾਂ ਕਰੋ।
ਦੱਸ, ਮੇਰੀ ਗੱਲ ਸੁਣ, ਤੈਨੂੰ ਕਿਸੇ ਨੇ ਦਿੱਤਾ ਕੋਈ ਪੈਸਾ ਪੂਸਾ ਇੱਧਰੋਂ ਉੱਧਰੋਂ? ਕਿਸੇ ਨੇ ਨੀ ਦਿੱਤਾ?
ਜਿਹੜਾ ਕੰਬਲ ਕੁੰਬਲ ਚੱਕ ਕੇ ਲਿਆਇਆ ਉਹਨੂੰ ਤਾਂ ਹੀ ਰਬਾਤਾ।
ਹਾਏ ਹਾਏ, ਲੈ ਨੀ ਲਾਗੀ ਨੂੰ ਤਾਂ ਪੈਸੇ ਤਾਂ ਦਈਏ।
ਨਹੀਂ ਨਹੀਂ, ਲਾਗੀ ਤੋਂ ਵਾਪਸ ਨਹੀਂ ਆਉਣੇ ਆਏ।
ਨਹੀਂ ਨਹੀਂ,
ਇਹ ਕਿਹੜਾ ਸਾਡੇ ਆ? ਇਹ ਕਿਹੜਾ ਸਾਡੇ ਆ?
ਬੱਚੇ ਜੀ ਸਾਡੇ।
ਮੈਂ 10 ਪਾਉਣਾ ਕੱਟਾ।
ਜਿੱਧਰ ਨਹੀਂ ਨਾ ਹੈਗਾ
ਕੋਈ ਨਹੀਂ।
ਮੇਰਾ ਭਰਾ ਵਾ।
ਮੈਨੂੰ ਪਤਾ।
ਚੱਲ ਬਹਿ, ਇਹਦੇ ਮੂੰਹ ਵੱਲ ਵੇਖ।
ਦੱਸ ਉਹਨਾਂ ਉਹਦੇ ਕੱਪੜਿਆਂ ਦੇ ਥੋੜਾ ਜਿਹਾ ਬੈਠ ਗਾਣੂ ਹੋ ਕੇ।
ਜਦ ਤੂੰ ਨਵਾ ਲਵੋ ਕੇ ਲੈ ਕੇ ਤੇ ਲਾੜੋ ਵੀ ਲੈ ਆਏ ਕਿੱਥੇ ਤੁਹਾਡੇ?
ਨਹੀਂ, ਕੋਈ ਗੱਲ ਨਹੀਂ, ਅਸੀਂ ਕਾਮੇ ਬੰਦੇ ਆ।
ਲਾੜਾ ਇਹਨਾਂ ਦਾ ਕੰਮ ਆ ਜ਼ਿਆਦਾ ਨਾ।
ਤੁਸੀਂ ਤਾਂ ਬਹੁਤ ਬਦਤਮੀਜ਼, ਫਿਰ ਬੈਠ ਗਿਆ ਕਰੋ।
ਆਪੇ ਨੂੰ ਮਾਰਿਆ।
ਕੋਈ ਨਹੀਂ, ਖੜ ਜਾ।
ਜ਼ੁਲਫਾਂ ਕਿਹਨੇ ਬਣਾਈਆਂ ਇਹਦੀਆਂ?
ਨਹੀਂ ਨਹੀਂ।
ਉਹ ਨਿੱਕੀ ਲੱਗਦੀ ਨਾ, ਉਹ ਗੱਲ ਗੱਲ ਕਹੀ ਨਾ ਸੱਚੀ।
ਚਾਚਾ ਫਟੋ ਲਿਆ, ਜਿਹੜੀ ਫੱਟੀ ਚੱਕ ਕੇ ਲਿਆਂਦੀ ਸੀ ਆਪਾਂ ਬਾਹਰੋਂ।
ਚੁੱਪ ਚੁੱਪ।
ਨਹੀਂ ਨਹੀਂ, ਪ੍ਰੈਗਨੈਂਟ।
ਉਹਦੇ ਵੱਲ ਥੋੜਾ ਚੱਕ ਕੇ।
ਉਹ ਡਿੱਗ ਪਈ ਉੱਤੋਂ, ਮੈਂ ਕਿਹਾ ਭੈਣ ਚੋਦ ਝੌਂਪੜੀ ਡਿੱਗ ਪਈ ਆ।
ਛੱਤ ਲਿਖ ਪਈ।
ਆਹੋ, ਮੈਂ ਕਿਹਾ ਝੌਂਪੜੀ ਡਿੱਗ ਪਈ ਤੂੰ ਹੋਰ, ਮੈਂ ਕਿਹਾ ਝੌਂਪੜੀ ਨਾ ਡਿੱਗ ਪਈ
ਡਰ ਗਿਆ ਸੀ ਤੂੰ?
ਚਲੋ, ਹੋ ਗਈਆਂ ਰਸਮਾਂ ਸਾਰੀਆਂ,
ਹੋਵੇ।
ਇਹ ਮੂੰਹ ਆ ਕਿੰਨੇ
ਕਿਹੜੀ ਫੱਟੀ?
ਕਹਤੇ ਰਹਿੰਦੀਆਂ
ਆ ਇੰਨਾ ਇਨਫੈਕਟਡ ਪੋਚਾ ਸਾਡੇ ਰੂਮ 'ਚ ਕਿੰਨੇ ਰੱਖਿਆ ਹੈ?
ਇਨਫੈਕਟਡ।
ਇਹ ਪੋਚਾ ਲਾਉਣ ਵਾਸਤੇ ਰੱਖਿਆ ਸੀ।
ਚਲੋ ਥੱਲੇ ਤੁਸੀਂ ਵੀਡੀਓ ਬਣਾਈ ਸੀ, ਪੌੜੀਆਂ ਤੇ ਉਤਰਾਂਗੇ ਹੱਥ ਫੜ ਕੇ।
ਹਾਂ, ਚਲੋ।
ਹਾਂ ਹਾਂ।
ਵਿਆਹ ਵਗੈਰਾ ਤਾਂ ਆਪਾਂ ਹੋ ਗਿਆ ਸੀ। ਦੁਲਹਨ ਜਿਹੜੀ ਹੁਣ ਕਹਿੰਦੀ ਵੀ ਮੈਂ ਮੇਕਅਪ ਰਿਮੂਵ ਕਰਦੀ ਪਿਆ ਆਪਦਾ। ਤੇ ਇੱਧਰ ਹੁਣ ਬਣ ਰਹੇ ਆ ਮਨਚੂਰੀਅਨ। ਹਨੀ,
ਗੋਭੀ ਵਾਲੇ ਮਨਚੂਰੀਅਨ ਬਣ ਰਹੇ।
ਗੋਭੀ ਵਾਲੇ ਮਨਚੂਰੀਅਨ ਕਿੱਦਾਂ ਬਣ ਜਾਣਗੇ?
ਇਹ ਬਣਾਉਣਗੇ, ਨਵੇਂ ਸ਼ੈਫ ਆਏ ਹਨ।
ਕਾਕੇ, ਤੂੰ ਵੇਖਦਾ ਜੇ ਕਾਕੇ।
ਕਾਕੇ। ਬਸ।
ਕਾਕੇ, ਮਨਚੂਰੀਅਨ ਖਾਣਾ ਆ?
ਹੂੰ।
ਆ ਦੇਖੋ, ਗੋਭੀ ਨੂੰ ਇਹਦੇ ਚ ਉਹ ਕਰ ਰਹੇ ਨੇ, ਕੀ ਕਰ ਰਹੇ ਨੇ? ਗ੍ਰੈਂਡ ਗ੍ਰੈਂਡ ਕਰ ਰਹੇ ਨੇ ਗੋਭੀ ਨੂੰ ਤੇ ਫਿਰ ਇਹਦਾ ਮਨਚੂਰੀਅਨ ਬਣੂਗਾ।
ਹੂੰ।
ਤੇ ਮਨਚੂਰੀਅਨ ਖਾਣਾ ਕਾਹਦੇ ਨਾਲ ਆ?
ਰੋਟੀ ਨਾਲ।
ਰੋਟੀ ਨਾਲ ਮਨਚੂਰੀਅਨ। ਦੇਖੋ ਜੀ, ਸਾਡੇ ਬਣ ਗਏ ਨੇ ਮਨਚੂਰੀਅਨ। ਇਹ ਅਸੀਂ ਮਨਚੂਰੀਅਨ ਤਿਆਰ ਰੈਡੀ ਕੀਤੇ ਨੇ ਗੋਭੀ ਵਾਲੇ ਤੇ ਇੰਨੇ ਜ਼ਿਆਦਾ ਟੇਸਟੀ ਬਣੇ ਆ ਨਾ। ਮੈਂ ਕਹਿੰਦੀ ਹਾਂ ਤੁਸੀਂ ਗੋਭੀ ਵਾਲੇ ਜੇ ਪਕੌੜੇ ਵੀ ਬਣਾਉਣੇ ਆ ਤਾਂ ਇੱਦਾਂ ਬਣਾ ਲਿਓ, ਕਿਉਂਕਿ ਉੱਦਾਂ ਜਿਹੜੇ ਆਪਾਂ ਪਕੌੜੇ ਬਣਾਉਣੇ ਆ ਉਹ ਬਿਲਕੁਲ ਵਧੀਆ ਨਹੀਂ ਲੱਗਦੇ ਤੇ ਇੱਦਾਂ ਬਹੁਤ ਜ਼ਿਆਦਾ ਟੇਸਟੀ ਬਣੇ ਆ। ਇਹਨੂੰ ਅਸੀਂ ਗ੍ਰੈਂਡ ਕਰ ਲਿਆ ਸੀ ਗੋਭੀ ਨੂੰ ਤੇ ਫਿਰ ਵੇਸਣ 'ਚ ਇੱਦਾਂ ਘੋਲ ਕੇ ਇੱਦਾਂ ਦਾ ਉਹਦੇ ਪੀਸ ਕੱਢਤੇ ਨੇ ਤੇ ਬਹੁਤ ਜ਼ਿਆਦਾ ਹੀ ਟੇਸਟੀ ਬਣੇ ਨੇ। ਹੁਣ ਇਹਦੀ ਗ੍ਰੇਵੀ ਤਿਆਰ ਕਰ ਦਾਂਗੇ ਤੇ ਮਨਚੂਰੀਅਨ ਜਿਹੜਾ ਰੈਡੀ ਹੋ ਜਾਊਗਾ।